ਜਿਹੜਾ ਪਿਛਲੇ ਸੀਜ਼ਨ 2024 ਦਾ ਸੀਜ਼ਨ ਵੇਖੀਏ ਫੁੱਟਬਾਲ ਦਾ, ਨੂਰਪੁਰ ਬੇਦੀ ਦੇ ਦੋ ਖਿਡਾਰੀ ਜਿਨ੍ਹਾਂ ਨੇ ਹਰ ਇੱਕ ਟੂਰਨਾਮੈਂਟ ਤੇ, ਪਰਮ ਬਾਈ, ਆਹ ਗੋਲ ਜਿਹੜੇ ਕੀਤੇ ਨੇ, ਔਰ ਮੇਰੇ ਵੀਰੋ ਕਹਿ ਲਈਏ ਓਵਰਆਲ ਨੂਰਪੁਰ ਬੇਦੀ ਇਲਾਕੇ ਦੇ ਉਹ ਖਿਡਾਰੀ, ਦੋ ਖਿਡਾਰੀ ਜਿਨ੍ਹਾਂ ਦੇ ਗੋਲ ਵੀ ਵੱਧ ਸੀਗੇ 2024 ਵਿੱਚ, ਅਬਿਆਣੇ ਵਾਲਾ ਲਾਡੀ, ਸ਼੍ਰੀ ਗੁਰੂ ਰਾਮਦਾਸ ਸਪੋਰਟਸ ਕਲੱਬ ਚੌਂਤੇ ਪਿੰਡ ਦੀ ਟੀਮ ਦਾ ਕੈਪਟਨ, ਜਿਨ੍ਹਾਂ ਦਾ ਕੱਲ੍ਹ ਸ਼ਾਮਾਂ ਨੂੰ ਪਰਮ ਕੋਚ ਵੱਲੋਂ ਵੱਡਾ ਮਾਣ ਸਨਮਾਨ ਹੋਣਾ। ਇੱਕ ਤਾੜੀ ਲਾ ਦਿਓ ਬਾਈ ਜ਼ੋਰਦਾਰ। ਬਹੁਤ ਵੱਡੀ ਮੁਬਾਰਕਬਾਦ ਹੈ। ਕੈਪਟਨ ਚੌਂਤਾ, ਲਾਡੀ ਅਬਿਆਣਾ, ਆ ਟੋਪ ਦੇ ਖਿਡਾਰੀ ਨੇ, ਵੱਡੀਆਂ ਜਿਹੜੀਆਂ ਦੁਆਵਾਂ ਨੇ, ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਔਰ ਜਿੰਨੇ ਵੀ ਵੀਰ ਸਾਡੇ ਇਸ ਟੂਰਨਾਮੈਂਟ ਤੇ ਲਾਈਵ ਜੁੜੇ ਨੇ।